ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸੱਦਿਆ ਜਾਂਦਾ ਹੈ।
ਹਾਂ। ਹਾਂਜੀ।
ਉੱਥੇ ਉਹਨਾਂ ਦੇ ਸਵਾਲ ਜਵਾਬ ਹੁੰਦੇ ਆ।
ਹੂੰ।
ਸਾਡੇ ਬਜ਼ੁਰਗ ਦੱਸੂਗੇ ਕਿੱਦਾਂ ਹੁੰਦੇ ਆ। ਓਕੇ।
ਧੋਤੀ ਦਾ ਤਿਲਕ ਜਨੇਊ ਆਉਂਦਾ ਓਏ।
ਆਓ ਲੱਗੇ ਲਾਣਾ।
ਉਹ ਦੀਨ ਕਬੂਲ ਕਰ ਲੈ, ਜੀਣਾ ਜੇ ਚਾਹੁੰਦਾ ਓਏ, ਧੋਤੀ ਤੇ ਤਿਲਕ ਜਨੇਊ ਤੈਨੂੰ ਨਾ ਭਾਉਂਦਾ ਓਏ, ਧੋਤੀ ਤੇ ਤਿਲਕ ਜਨੇਊ।
ਹਾਂਜੀ। ਮੈਂ ਕਰਦਾ, ਤੁਸੀਂ ਰਹਿਣ ਦਿਓ। ਹੋ ਧੋਤੀ ਤੇ ਤਿਲਕ ਜਨੇਊ ਰਾਜਾ ਨਹੀਂ ਲਾਹਣਾ ਮੈਂ, ਕਰ ਲੈ ਜੋ ਮਰਜ਼ੀ ਤੇਰੀ, ਰੱਬ ਨੀ ਭੁਲਾਣਾ ਮੈਂ।
ਨਹੀਂ ਲਾਹੁਣਾ ਮੈਂ ਧੋਤੀ ਤੇ ਮਰਜ਼ੀ, ਨਹੀਂ ਰੱਬ ਪਤਲਾਉਣਾ ਮੈਂ
ਧੋਤੀ ਤੇ ਤਿਲਕ ਜਨੇਊ, ਜਾਦੂ ਨਾਲ ਪੱਥਰੀ ਤਾਰੀ।
ਜਨੇਊ। ਹੋ ਕੀ
ਹਾਂਜੀ, ਕਰੋ ਕਰੋ।
ਕੰਮ ਅਛੂਤਾਂ ਵਾਲੇ ਕੋਈ ਨਾ ਕਰਦਾ ਤੂੰ, ਉੱਚੀਆਂ ਓਏ ਜਾਤਾਂ ਕੋਲੋਂ ਨੀਚਾ ਨਾ ਡਰਦਾ, ਉੱਚੀਆਂ ਏ ਜਾਤਾਂ ਕੋਲੋਂ ਨੀਚਾ ਨਾ ਡਰਦਾ ਹੂੰ।
ਹਾਂਜੀ। ਉੱਚੀਆਂ ਜਾਤਾਂ ਕੋਲੋਂ ਨੀਚਾ ਨਾ ਡਰਦਾ ਤੂੰ, ਉੱਚੀਆਂ ਨਾ ਜਾਤਾਂ ਕੋਲੋਂ ਨੀਚਾ ਨਾ। ਕਿਤੋਂ ਤੂੰ ਲੀਡਰ ਆਇਆ ਝਗੜੇ ਵਧਾਉਂਦਾ ਓਏ, ਧੋਤੀ ਤੇ ਤਿਲਕ ਜਨੇਊ ਤੈਨੂੰ ਨਹੀਂ ਭਾਉਂਦਾ ਓਏ, ਧੋਤੀ ਤੇ ਤਿਲਕ ਜਨੇਊ।
ਝਗੜੇ
ਮਹਾਰਾਜ ਕਹਿੰਦੇ ਉਹੀ ਹੈ ਦਾਤਾ ਮੇਰਾ, ਉਹੀ ਹੈ ਦਾਤਾ ਮੇਰਾ, ਪੱਥਰਾਂ ਨੂੰ
ਜਨੇਊ ਰੱਬ ਨੇ ਤਾਂ ਪੱਥਰ, ਇੱਕ ਮਿੰਟ ਠਹਿਰੋ।
ਤਾਰਦਾ ਕਿਸੇ ਨੂੰ।
ਰੱਬ ਨੇ ਤਾਂ ਸ਼ਾਹਾ ਕੋਈ
ਹੋ ਜਾਤ ਬਣਾਈ ਨਾ, ਉੱਚਿਆਂ ਦੇ ਮੱਥੇ ਉੱਤੇ ਮੋਹਰ ਕੋਈ ਲਾਈ ਨਾ, ਉੱਚਿਆਂ ਦੇ ਮੱਥੇ ਉੱਤੇ ਮੋਹਰ ਕੋਈ ਲਾਈ ਨਾ।
ਉੱਚਿਆਂ ਦੇ ਮੱਥੇ ਮੋਹਰ ਕੋਈ ਮੋਹਰ ਕੋਈ ਲਾਈ ਨਾ,
ਦਿੱਤਾ ਜੋ ਸੰਖ ਪ੍ਰਭੂ ਨੇ ਉਸ ਨੂੰ ਵਜਾਣਾ ਮੈਂ, ਧੋਤੀ ਤੇ ਤਿਲਕ ਜਨੇਊ ਰਾਜਾ ਨਹੀਂ ਲਾਹਣਾ ਮੈਂ, ਧੋਤੀ ਤੇ ਤਿਲਕ ਜਨੇਊ।
ਪ੍ਰਭੂ ਨੇ ਉਸ ਨੂੰ ਸ਼ਾਹਾ ਨਹੀਂ ਲਾਹੁਣਾ ਮੈਂ, ਧੋਤੀ ਤੇ ਤਿਲਕ ਜਨੇਊ ਸ਼ਾਹਾ ਨਹੀਂ ਲਾਹੁਣਾ ਮੈਂ, ਧੋਤੀ ਤੇ ਤਿਲਕ ਜਨੇਊ।
ਰਾਜਾ ਕਹਿੰਦਾ ਜਾਦੂ ਨਾਲ ਪੱਥਰੀ ਤਾਰੀ, ਜਾਦੂ ਨਾਲ ਪੱਥਰੀ ਤਾਰੀ, ਕਰਦਾ ਚਤਰਾਈਆਂ ਓਏ, ਨਾਗਰ ਮੱਲ ਸੇਵਕ ਕੀਤਾ ਬੜਤਾ ਬਣਾਈਆਂ ਓਏ, ਕਿਤੋਂ ਤੂੰ ਲੀਡਰ ਆਇਆ ਝਗੜੇ ਵਧਾਉਂਦਾ ਓਏ, ਧੋਤੀ ਤੇ ਤਿਲਕ ਜਨੇਊ ਤੈਨੂੰ ਨਹੀਂ ਭਾਉਂਦਾ ਓਏ,
ਕਰਦਾ ਚਤਰਾਈਆਂ ਤੋਂ ਨਾਗਰ ਮਲ ਸੇਵਕ ਕੀ ਬੜਤਾ ਬਣਾਈਆਂ, ਆਇਆ ਝਗੜੇ ਤੈਨੂੰ ਨਾ ਭਾਉਂਦਾ ਓਏ
ਸ਼ਾਬਾਸ਼ ਤੇਰੇ ਸ਼ਾਬਾਸ਼।
ਧੋਤੀ ਤੇ ਤਿਲਕ ਜਨੇਊ।
ਜਨੇਊ। ਉਹੀ ਓ ਦਾਤਾ ਮੇਰਾ, ਉਹੀ ਹੈ ਪ੍ਰਭੂ ਮੇਰਾ, ਉਹੀ ਓ ਹੈ ਦਾਤਾ ਮੇਰਾ, ਪੱਥਰਾਂ ਨੂੰ ਤਾਰ
ਹਾਂਜੀ ਹਾਂਜੀ, ਪੱਥਰ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਆ। ਤਾਰਦਾ ਕਿਸੇ ਨੂੰ ਜੀਂਦਾ ਰੱਖੇ, ਕਿਸੇ ਨੂੰ ਮਾਰਦਾ।
ਕਿਸੇ ਨੂੰ ਕਿਸੇ ਨੂੰ ਜਿਉਂਦਾ ਰੱਖੇ, ਕਿਸੇ ਨੂੰ ਮਾਰਦਾ,
ਹੂੰ ਹੋ ਦਿੱਤਾ ਜੋ ਸੰਖ ਪ੍ਰਭੂ ਨੇ ਉਸ ਨੂੰ ਵਜਾਣਾ ਮੈਂ, ਧੋਤੀ ਤੇ ਤਿਲਕ ਜਨੇਊ ਰਾਜਾ ਨਹੀਂ ਲਾਹਣਾ ਮੈਂ, ਧੋਤੀ ਤੇ ਤਿਲਕ ਜਨੇਊ।
ਉਸ ਨੂੰ ਬਵ ਜਨੇਊ।
ਕੀ ਬਾਤ ਹੈ। ਜੈ ਗੁਰਦੇਵ ਸਰ।
ਜੈ।
ਕੀ ਬਾਤ ਹੈ ਜੀ। ਗੁਰਦੇਵ ਆ ਜੀ।